ਨਾਮ ਹੈ ਸਰ ਮੇਰਾ ਨਾਮ ਬਲਬੀ ਗਾਵਾਂ ਜੀ ਅੱਜ ਵੀ ਰਹਿੰਦੇ ਹਾਂ ਅਸੀਂ ਉੱਬੇ ਦੇ ਇਹ ਬਲਵਾਤੂਆ ਇੱਕ ਨੰਬਰ ਹੈ ਜਿੱਥੇ ਮੇਰੇ ਕਰ ਪਹਿਲਾਂ ਤਾਂ ਸਰਪੰਚ ਆਇਆ ਤੇ ਨਾਲ ਉਹਦੇ ਅਮਰੀਕ ਸਿੰਘ ਸੀਗਾ ਮੌਕਾ ਦੇਖ ਕੇ ਪੁੱਠੇ ਮੁਰਗੇ ਤੇ ਉਦੋਂ 10-15 ਮਿੰਟ ਬਾਅਦ ਗੱਡੀ ਭਰ ਕੇ ਬੰਦਿਆਂ ਦੀ ਆ ਗਈ ਤਿੰਨ ਦੋ ਤਿੰਨ ਮੋਟਰਸਾਈਕਲ ਸੀਗੇ ਤੇ ਆ ਕੇ ਜੀ ਮੈਨੂੰ ਸਾਡੇ ਘਰ ਦੇ ਕਾਂਦਰਾਂ ਨਾਲ ਮਿੱਟੀ ਲੱਗੀ ਤੇ ਉਹ ਪੱਟਣ ਮਾਣਦੇ ਜਦੋਂ ਪੱਟਣ ਮੰਡ ਗਏ ਮੈਂ ਉਹਨੂੰ ਕਿਹਾ ਮੈਂ ਕਿਹਾ ਬਈ ਮੈਂ ਕੰਦ ਉੱਪਰ ਦੀ ਕਿਹਾ ਉਹਨਾਂ ਨੂੰ ਮੈਂ ਬਈ ਤੁਸੀਂ ਇਹ ਕਮਰਾ ਕਰੋ ਤੁਸੀਂ ਬੈਠ ਕੇ ਗੱਲ ਕਰ ਲਓ ਤੇ ਬੇ ਜ ਮੈਂ ਗੱਲ ਨਹੀਂ ਕਰੀ ਮਾਂ ਕਰੇ ਕੰਦ ਟਪਕ ਕੇ ਮੈਨੂੰ ਜੀ ਅੰਦਰੋਂ ਮੈਂ ਅੰਦਰ ਬੈਡਾਂ ਵਾਲੇ ਕਮਰੇ 'ਚ ਜਾ ਬੜਿਆ ਉਥੇ ਬੜ ਕੇ ਬੈਡਾਂ ਦੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮেরে ਮਾਰੇ ਕਰੇ ਲਿਆ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਕ ਲਿਆ ਤੇ ਨਾਲ ਤੀਗਾ ਉਹ ਆਪਣਾ ਕੀ ਇਹਦਾ ਨਾਮਾ ਗੁਰਪ੍ਰੀਤ ਉਹ ਗੁਰਪ੍ਰੀਤ ਨੂੰ ਕਹਿੰਦਾ ਕਿਦਾ ਜਿਹੜਾ ਕੁਝ ਤੇਰੇ ਕੋਲੇ ਪਿਆ ਉਹ ਚੱਕ ਲਿਓ ਕਹਿੰਦਾ ਸਾਰਾ ਕੁਝ ਤੇ ਮੇਰੇ ਕੋਲੇ ਕੋ ਤਿੰਨ ਟੋਲੇ ਸੇਵਣਾ ਸੀਗਾ ਤੇ ਬਾਕੀ ਲੱਖ ਦਾ ਲੱਖ ਸਵਾ ਲੱਖ ਰੁਪਈਆ ਉਹ ਗੁਰ ਪੈਸੇ ਤੇ ਕਰੇ ਮੈਂ ਗੁੜੀਆਂ ਦਾ ਦੇਖ ਲਖਿਆ ਕਰਖਿਆ ਸੀਗਾ ਜੀ ਬਸ ਮੈਂ ਰੇਜੀਮੈਂਟ ਕੱਢਣੀ ਸੀ ਤੇ ਬਾਕੀ ਮੈਨੂੰ ਫੇਰ ਕਹਿੰਦੇ ਚੱਕ ਲਿਓ ਜਿਹੜਾ ਕੁਝ ਹੈਗਾ ਤੇ ਚੱਕ ਕੇ ਆ ਕੇ ਜੀ ਮੈਨੂੰ ਗੱਡੀ 'ਚ ਸਿੱਟ ਲਾਇਆ ਇਹਨਾਂ ਨੇ ਮੇਰੀਆਂ ਚੰਗਾ ਰੋਲੀ ਪੈਂਦੀ ਆ ਬਿਲਕੁਲ ਵੀਡੀਓ ਹੈਗੀ ਹੈ ਜਦੋਂ ਮੈਨੂੰ ਕੁੱਟ-ਕੱਟ ਕੇ ਲੈ ਕੇ ਘਰੇ ਤੇ ਨਾਲ ਥੀ ਜਸਵੰਤ ਜੀ ਆਰਾ ਆਪਣਾ ਕੀ ਜਦਾ ਅਮਰੀਕ ਅਮਰੀਕ ਬਾਕੀ ਅਣਪਛਾਤੇ ਬੰਦੇ ਸੀਗੇ ਤੇ ਤੇ ਇੱਕਾ ਆਪਣਾ ਗੁਰਪ੍ਰੀਤ ਇੱਕ ਗੁਰਪ੍ਰੀਤ ਇੱਕ ਸੀਗਾ ਰਵੀ ਤੇ ਇਹਨਾਂ ਨੇ ਸਾਰਿਆਂ ਨੇ ਮੈਨੂੰ ਕੁੱਟ-ਕੱਟ ਕੇ ਜੇ ਅੰਦਰੋਂ ਮੈਨੂੰ ਗੱਡੀ ਚੜੀ ਕੇ ਲਿਆ ਫਿਰ ਮਰੀਕ ਤੇ ਇੱਕ ਦੋ ਜਿਹੜੇ ਦੋ ਬੰਦੇ ਆਣ ਪਛਾਤੇ ਜੇ ਆ ਕੇ ਉਹਨਾਂ ਨੇ ਮੈਨੂੰ ਗੱਡੀ ਚੜੀ ਕੇ ਲਿਆ ਦੇਖ ਕੇ ਆ ਕੇ ਮੈਨੂੰ ਵੇ ਦੇ ਕੇ ਗੱਡੀ ਚਾ ਕੇ ਮੈਨੂੰ ਰਸਤੇ 'ਚ ਕੁੱਟਦੇ ਲਗਾਏ ਨੇ ਮੈਨੂੰ ਫਿਰ ਕੌਰੀਆਂ ਦੇ ਹੱਦ 'ਚ ਲਾ ਜਾ ਕੇ ਉੱਥੇ ਗੱਡੀ ਰੋਕ ਕੇ ਮੇਰੇ ਉੱਥੇ ਅਰਾੜ ਰੂਡ ਮਾਰੇ ਨੇ ਇਹਨਾਂ ਨੇ ਅਰਾੜ ਮਾਰੇ ਘਰੇ ਆ ਕੇ ਫਿਰ ਸਿੱਧੋ ਮੇਕ ਪਾ ਰਹੇ ਪੀਗਲ ਬਾਤ ਦਸਾਹੀ ਪਾਹੀ ਲੜਾਈ ਤੀ ਗਈ ਆਪਣੀ ਉਹ ਪਿੱਛੇ ਵੀ ਹੀ ਪਿੱਛੇ ਜੀ ਵੀ ਦਾ ਸਾਡਾ ਕੇਸ ਚੱਲਦਾ ਹੈਗਾ ਜੋ ਵੀ ਸਾਡਾ ਫੈਸਲਾ ਹੋਊ ਸਾਨੂੰ ਮਨਜ਼ੂਰ ਹੋਊਗਾ ਜੋ ਜੱਜ ਸਾਫ ਕਰਨਗੇ ਤੇ ਬਾਕੀ ਉਹ ਕਹਿੰਦਾ ਕਹਿੰਦਾ ਹਾਂ ਹਾਂ ਸਾਡੀ ਹੈ ਅਸੀਂ ਦੋ ਤਿੰਨ ਸਾਮੂਸੀ ਜਿੱਤੇ ਵੀ ਹੋਏ ਆ ਤੇ ਅਦਾਲਤ ਦੇ ਵਿੱਚੋਂ ਹੁਣ ਕੇ ਮਾਮਲਾ ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਕਰੋ ਨਾਲ ਦਾ ਫਰauti ਮੰਗੀ ਇਹਨਾਂ ਨੇ ਵੀ ਕਹਿੰਦਾ ਵਿਆਹ ਤੋਂ ਪਹਿਲਾਂ ਪਹਿਲਾਂ ਉਹ ਕਹਿੰਦਾ ਮੈਨੂੰ 20 ਲੱਖ ਰੁਪਇਆ ਦੇ ਕੇ ਜੋ ਕਹਿੰਦਾ ਨਹੀਂ ਤੁਹਾਨੂੰ ਜਦੋਂ ਵੀ ਪੇਸ਼ੀ ਤੇ ਆਉਂਗੇ ਤੁਹਾਨੂੰ ਕਹਿੰਦਾ ਇਹੀ ਹੀਲਾ ਹੋਇਆ ਗੁਰ ਚੋਡੇ ਨਾਲ ਉਹਨੇ ਹਥਿਆਰ ਪਸਤੌਲਤੀ ਆਜੀ ਉਹਨਾਂ ਕੋਲ ਹਾਂ ਜੀ ਸਾਰੇ ਕੰਦੋਪਰੇ ਚੇਕ ਕਰ ਮੈਂ ਤਾਂ ਆਮ ਦਾ ਸਮੂਹ ਹੀਲਾ ਸਰ ਜੀ ਨਾ ਦੀ ਪਤਾ ਲੱਗਿਆ ਅੱਜ ਬਿਆਨ ਲਿਖਣ ਆਏ ਸੀਗੇ ਹੁਣ ਬਿਆਨ ਲੈ ਕੇ ਜੈਸੀ ਗੱਲ ਸਾਹਮਣੇ ਸੂਚਿਤ ਹੋਵੇਗੀ ਸਾਡੇ ਸਾਹਮਣੇ ਹੋਵੇਗੀ ਕਿ ਪੜਤਾਲ ਤੋਂ ਉਸ ਜੀ ਕਾਰਵਾਈ ਅਮਲੀ ਵਿੱਚ ਲਿਆਂਦੀ ਤੇ ਅਫਸਰ ਕੋਲੋਂ ਜਾਣ ਕੀਤਾ ਜਾਊਗਾ ਹਾਂ ਲਾਰੇ ਨੇ ਤੇ ਹੁਣ ਪੜਤਾਲ ਤੋਂ ਪਤਾ ਲੱਗੇਗਾ ਨਾ ਜੱਖ ਪੜਤਾਲ ਕਰਕੇ ਸਾਰੀ ਜੋ ਕਾਰਵਾਈ ਹੋਊਗੀ ਕਾਰਵਾਈ ਹੋਊਗੀ ਮੇਰਾ ਨਾਮ ਮਨਪ੍ਰੀਤ ਸ਼ਰਮਾ ਜੀ ਮਨਪ੍ਰੀਤ ਕਿਹੜਾ ਪਿੰਡਾ ਮੇਰਾ ਪਿੰਡੋਪੇ ਜੀ ਕੀ ਗੱਲਬਾਤ ਹੈ ਗੱਲਬਾਤ ਇਹ ਵੀ ਸਰ ਮੈਂ ਜਦੋਂ ਇਹ ਗੱਲਬਾਤ ਵਾਪਰੀ ਆ ਜੀ ਉਸ ਟਾਈਮ ਮੈਂ ਦਿਲਬੇ ਸੀਗਾ ਜੀ ਤੇ ਮੈਂ ਆਪਣਾ ਸਮਾਨ ਸਮੋਲ ਲੈਣ ਗਿਆ ਹੋਇਆ ਸੀ ਮੈਨੂੰ ਮੇਰੇ ਡੈਡੀ ਦਾ ਫੋਨ ਆਇਆ ਤੇ ਮੇਰੇ ਚਾਚਾ ਜੀ ਨੇ ਜਈ ਬਲਵੀਰ ਰਾਮ ਠੀਕ ਹੈ ਜੀ ਤੇ ਉਹਨਾਂ ਨੂੰ ਕੁੱਟਮਾਰ ਕੀਤੀ ਅਮਰੀਕ ਸਿੰਘ ਜਸਵੰਤਰਾਏ ਗੁਰਪ੍ਰੀਤ ਸ਼ਰਮਾ ਤੇ ਜਸਵੰਤਰਾਏ ਦਾ ਮੁੰਡਾ ਰਵੀ ਸ਼ਰਮਾ ਜੀ ਤੇ ਉਹਨਾਂ ਨਾਲ ਪੰਜ-ਸੱਤ ਬੰਦੇ ਅਣਪਛਾਤੇ ਸੀਗੇ ਕ੍ਰੇਟਾ ਗੱਡੀ ਚ ਆਈ ਜੀ ਤਿੰਨ ਮੋਟਰਸਾਈਕਲ ਸੀਗੇ ਉਹਨਾਂ ਨੇ ਕੁੱਟਿਆ ਸਾਡੇ ਘਰ ਦੇ ਮੂਹਰੇ ਕੁੱਟਿਆ ਵੀਡੀਓ ਬਣੀ ਹੋਈ ਐ ਤੇ ਲਿਜਾ ਗੱਡੀ 'ਚ ਸਿੱਟਦਿਆਂ ਦੀ ਵੀ ਆਈ ਐ ਚੱਕ ਕੇ ਕੁੱਟ-ਕੁੱਟ ਕੇ ਉਹਨਾਂ ਨੇ ਗੱਡੀ 'ਚ ਪਾਇਆ ਫਿਰ ਉਹ ਕਹਿੰਦੇ ਕੌਰੀ ਲੈ ਕੇ ਗਏ ਨੇ ਉਦੋਂ ਬਾਅਦ ਦੇ ਵਿੱਚ ਉਹ ਆਪਣੀ ਗੱਡੀ ਦੇ ਵਿੱਚ ਹੀ ਆਪਦੇ ਘਰੇ ਲੈ ਕੇ ਗਏ ਜੀ ਕੁੱਟ-ਕੁੱਟ ਕੇ ਉਹਨਾਂ ਨੇ ਬੁਰਾ ਹਲ ਕਰਤਾ ਹੀ ਦਿੱਤਾ ਬਾਹਾਂ ਤੋੜੀਆਂ ਪਈਆਂ ਉਹਨਾਂ ਦੀਆਂ ਤੇ ਨਾਲ ਦੀ ਨਾਲ ਦੋ ਪੁਲਿਸ ਮੁਲਾਜ਼ਮ ਅਸੀਂ ਚੌਂਕੀ ਦੇ ਵਿੱਚ ਰੈਪਟ ਲਿਖਾ ਕੇ ਆਏ ਆ ਪੁਲਿਸ ਮੁਲਾਜ਼ਮ ਨੇ ਸਾਡੇ ਨਾਲ ਮਦਦ ਕੀਤੀ ਐ ਉਹਨਾਂ ਨੇ ਸਾਡਾ ਬੰਦਾ ਉੱਥੋਂ ਕਢਵਾਇਆ ਜੀ ਸਾਡੇ ਕੋਲ ਇਹ ਚੀਜ਼ ਦੀ ਵੀਡੀਓ ਵੀ ਹੈਗੀ ਐ ਜੀ ਤੇ ਉਹਨਾਂ ਕੋਲੇ ਅਸਲ ਹੈ ਦੋ ਨੰਬਰ ਦਾ ਹੀ ਤੇ ਉਹ ਬਲੈਕ ਦਾ ਕੰਮ ਕਰਦੇ ਸੀ ਬਸ ਸਰਾ ਕੁਝ ਬਸ ਸਰ ਧੱਕੇਸ਼ਾਈ ਹੈ ਜੀ ਗਰੀਬ ਬੰਦਾ ਹੈ ਜੀ ਉਹ ਬਿਨਾ ਗੱਲ ਤੋਂ ਨਜਾਇਜ਼ਾ ਧੱਕਾ ਕਰ ਰਹੇ ਨੇ ਇਹ ਗਲੀ 'ਚ ਕਬਜ਼ਾ ਕਰੀ ਬੈਠੇ ਨੇ ਜੀ ਸਾਡੀ ਸਾਂਝੀ ਗਲੀ ਹੈ ਜੀ ਉਹ ਅਸੀਂ ਉਹ ਵੀ ਕੇਸ ਜਿੱਤੇ ਹੋਇਆ ਫਰੋਤੀ ਦੀ ਉਹ ਗੱਲ ਵੀ ਹੈ ਫਰੋਤੀ ਦੀ ਵੀ ਗੱਲ ਹੋਈ ਆ ਸਰ ਉਹਨਾਂ ਨੇ ਜਦੋਂ ਅੰਦਰ ਗੱਡੀ ਦੇ ਵਿੱਚ ਕਨੈਪ ਕੀਤਾ ਉਹ ਤੋਂ 20 ਲੱਖ ਰੁਪਏ ਮੰਗਿਆ ਜੀ ਤੇ ਸਾਡੇ ਘਰੇ ਲੱਖ ਰੁਪਇਆ ਮੰਗੂ ਕੈਸ਼ ਪਿਆ ਸੀਗਾ ਜੀ ਮੇਰੇ ਚਾਚੇ ਦੇ ਘਰੇ ਤਿੰਨ ਟੋਲੇ ਸੋਨਾ ਪਿਆ ਸੀਗਾ ਜਿਹੜਾ ਉਹ ਸਾਰੇ ਬੰਦੇ ਚੱਕ ਕੇ ਲੈ ਕੇ ਗਏ ਨੇ ਸਾਡਾ ਘਰ ਦੇਖ ਸਕਦੇ ਹੋ ਜੀ ਤੁਹਾਨੂੰ ਵੀਡੀਓ ਭੇਜ ਦਾਂਗੇ ਸਾਰਾ ਕੁਝ ਫੋਦਲਾ ਫੋਦਲਾ ਉਵੇਂ ਹੀ ਹੋਇਆ ਪਿਆ ਜੀ ਹੁਣ ਕੀ ਮੰਗ ਕਰਦੇ ਸਾਨੂੰ ਸੱਚਾ ਇਨਸਾਫ ਚਾਹੀਦਾ ਜੀ ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਜੋ ਕੁਝ ਸਾਡੇ ਘਰੋਂ ਹੋਇਆ ਜੀ ਸਾਰਾ ਕੁਝ ਸਾਨੂੰ ਮਿਲਣਾ ਚਾਹੀਦਾ ਜੀ ਕੁੱਟਮਾਰ ਹੋਈ ਆ ਉਹਦੀ ਸਾਨੂੰ ਉਹ ਮੈਨ ਇਨਸਾਫ ਮਿਲਣਾ ਚਾਹੀਦਾ ਜੀ ਤੇ ਜਿਹੜੇ ਸਾਡੇ ਪੈਸੇ ਲੈ ਕੇ ਗਏ ਨੇ ਉਹ ਸਾਡੇ ਹੋਣੇ ਚਾਹੀਦੇ ਸਾਡਾ 3 ਟੋਲੇ ਸੋਨਾ ਜੀ ਰੁਪਿਆ ਰੁਪਿਆ ਕਰਕੇ ਅਸੀਂ ਜੋੜਿਆ ਜੀ ਬੰਦੋ ਤੇਰਾ ਕੀ ਨਾਮ ਮੇਰਾ ਨਾਮ ਇਤਿਹਾਸ਼ ਸ਼ੰਮੀਰ ਹੈ हाँ जी एक बलबीर राम का पेशेंट बलबीर राम नाम का पेशेंट आया था सन ऑफ गुरचंद ये सुनाम से रेफर होकर आया था और आज आया था एक दस दो हजार पच्चीस को दोपहर में एक बज से दो मिनट पर आया था अभी इसकी जो आगे जितनी सट्टे वट्टे जो भी हुई है इसका एक बार इन्वेस्टिगेशन होगा तब पता पड़ेगा